ਇਹ ਦੇਸ਼ ਨੂੰ ਬੀਜੇਪੀ ਸਰਕਾਰ ਉਹੀ ਰਾਹਾਂ ਤੇ ਲੈ ਕੇ ਜਾਣਾ ਚਾਹੁੰਦੀ ਹੈ ਮਨੂਵਾਦੀ ਸਰਕਾਰ ਦੇ। ਅਸੀਂ ਉਹ ਹਰਗਿਜ਼ ਨਹੀਂ ਹੋਣ ਦੇਵਾਂਗੇ।
ਸੰਵਿਧਾਨ ਵਿਰੋਧੀ ਸਰਕਾਰ ਹਾਏ ਹਾਏ, ਅਮਿਤ ਸ਼ਾਹ ਅਸਤੀਫਾ ਦੋ, ਅਸਤੀਫਾ ਦੋ, ਅਸਤੀਫਾ ਦੋ।
ਅੱਖਾਂ ਦੁਖਣ ਲੱਗ ਗਈਆਂ, ਆਪਣੀ ਸਿਹਤ ਖਰਾਬ ਕੀਤੀ ਤੇ ਉਸ ਤਰੀਕੇ ਦੇ ਨਾਲ ਲਿਖਿਆ ਹੋਇਆ।
ਜੀ।
ਠੀਕ ਆ, ਤੇ ਇਹ ਸੰਵਿਧਾਨ ਇੰਨੀ ਜਲਦੀ ਤਾਂ ਇਹ ਲਵੇ ਤਵੇ ਵੀ ਨਹੀਂ, ਸੋਚ ਵੀ ਨਹੀਂ ਸਕਦੇ ਵੀ ਇਹ ਤੋੜ ਦੇਣ। ਇਨਕਲਾਬ ਆ ਗਿਆ, ਘਰ ਘਰ ਨਸ਼ਾ ਵਿਕਣਾ ਸ਼ੁਰੂ ਹੋ ਗਿਆ। ਠੀਕ ਆ, ਜੇ ਮੈਂ ਗੱਲ ਕਰਾਂ, ਜੇ ਗੁੰਡਾਗਰਦੀ ਦੀ ਗੱਲ ਕਰਾਂ ਤੇ ਗੁੰਡਾਗਰਦੀ ਦੇ ਵਿੱਚ ਇੰਨਾ ਇਨਕਲਾਬ ਆ ਗਿਆ ਤੇ ਰਾਤ ਨੂੰ ਸਾਨੂੰ ਛੇ ਵਜੇ ਜੇ ਕੋਈ ਪਰਿਵਾਰ ਦਾ ਮੈਂਬਰ ਬਾਹਰ ਤੋਂ ਬਾਹਰ ਹੋਵੇ, ਡਰ ਲੱਗਣ ਲੱਗ ਜਾਂਦਾ ਕਿਤੇ ਕੋਈ ਤੋਂ ਛੁਰਾ ਨਾ ਮਾਰ ਦੇ। ਇਹਦੇ ਲਵੇ ਤੇ ਪਰਿਵਾਰ ਦੇ ਲਵੇ, ਜਿਨ੍ਹਾਂ ਨੂੰ ਸਿਕਿਉਰਿਟੀ ਦੀ ਲੋੜ ਸੀ, ਮੂਸੇਵਾਲਾ ਸਾਹਿਬ ਨੂੰ ਸਿਕਿਉਰਿਟੀ ਦੀ ਲੋੜ ਸੀ, ਉਹਨਾਂ ਤੋਂ ਸਿਕਿਉਰਿਟੀ ਵਾਪਸ ਲੈ ਕੇ ਜਨਤਕ ਕਰ ਦਿੱਤੀ ਗਈ। ਇਸ ਨੇ ਤੇ ਸਿਕਿਉਰਿਟੀ ਵਾਪਸ ਲੈ ਲਈ ਤੇ ਕਾਤਲ ਆ ਆਮ ਆਦਮੀ ਸਰਕਾਰ, ਕਾਤਲ ਆ। ਮੈਂ ਮਹਿਲ ਕਲਾਂ ਹਲਕੇ ਦੀ ਗੱਲ ਕਰਦਾ, ਕੋਈ ਵਿਕਾਸ ਦੀ ਗੱਲਬਾਤ ਨਹੀਂ ਉਰੇ, ਕੋਈ ਮਿਊਨਿਸਪਲ ਕਾਰਪੋਰੇਸ਼ਨ ਨਹੀਂ, ਕੋਈ ਕਾਲਜ ਨਹੀਂ, ਕੋਈ ਸਕੂਲ ਨਹੀਂ, ਕੋਈ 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 ਸਿਸਟਮ ਵਿਕਾਸ ਦਾ ਕੋਈ ਹੈ ਹੀ ਨਹੀਂ। ਦੇਖੋ, ਇਹ ਮਹਿਲ ਕਲਾਂ ਹਲਕਾ ਇੱਕ ਜੁਝਾਰੂ ਲੋਕਾਂ ਦਾ ਹਲਕਾ, ਇੱਕ ਕ੍ਰਾਂਤੀਕਾਰੀ ਲੋਕਾਂ ਦਾ ਹਲਕਾ, ਇੱਕ ਜਜ਼ਬੇ ਵਾਲੇ ਲੋਕਾਂ ਦਾ ਹਲਕਾ, ਤੇ ਇਸ ਤਰੀਕੇ ਦਾ ਹੀ ਉਹਨਾਂ ਨੂੰ ਐਮਐਲਏ ਚਾਹੀਦਾ। ਤੇ ਐਮਐਲਏ ਸਾਡਾ ਮਹਿਲ ਕਲਾਂ ਦਾ ਕੁਲਵੰਤ ਪੰਡੋਰੀ ਕਮਜ਼ੋਰ ਆ।
ਸੋ ਕਾਂਗਰਸ ਦੇ ਵੱਲੋਂ ਲਗਾਤਾਰ ਪੰਜਾਬ ਭਰ ਦੇ ਵਿੱਚ ਜਿਹੜੇ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਜਾਰੀ ਹੈ, ਕਾਰਨ ਕੀ ਹੈ, ਗੱਲਬਾਤ ਕਰਦੇ ਆ। ਸਾਡੇ ਨਾਲ ਯੂਥ ਦੇ ਆਗੂ ਨੇ, ਪੰਜਾਬ ਪੱਧਰੀ ਆਗੂ ਨੇ ਸਰਦਾਰ ਬੰਨੀ ਖਹਿਰਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਬੰਨੀ ਜੀ, ਦੇਖਿਆ ਆਪਾਂ ਜਿਸ ਸੰਵਿਧਾਨ ਦੀ ਸਹੁੰ ਖਾ ਕੇ ਹਨਾ ਮੰਤਰੀ ਮੰਡਲ ਦੇ ਵਿੱਚ ਗਏ ਨੇ, ਕੈਬਨਿਟ ਮੰਤਰੀ ਬਣੇ ਨੇ, ਉਸੇ ਸੰਵਿਧਾਨ ਨੂੰ ਲੈ ਕੇ ਅੱਜ ਇਦਾਂ ਦੀਆਂ ਟਿੱਪਣੀਆਂ ਜਿਹੜੀਆਂ ਸ਼ੋਭਾ ਨਹੀਂ ਦਿੰਦੀਆਂ।
ਦੇਖੋ, ਇਹ ਚੀਜ਼ ਤਾਂ ਉਹਨਾਂ ਦੇ ਖੂਨ ਚ ਆ ਜੀ, ਬੀਜੇਪੀ ਸਰਕਾਰ ਦੇ, ਬੀਜੇਪੀ ਪਾਰਟੀ ਦੇ ਇਹ ਖੂਨ ਚ, ਆਰਐਸਐਸ ਦੇ ਖੂਨ ਚ ਹੈ। ਜਿਹੜੀ ਮਨੋਵਾਦੀ ਜਿਹੜੀ ਸੋਚ ਆ ਉਹਨਾਂ ਦੇ, ਉਹ ਦਿਮਾਗ ਦੇ ਵਿੱਚ, ਉਹਨਾਂ ਦੇ ਬਲੱਡ ਦੇ ਵਿੱਚ ਦੌੜਦੀ ਆ। ਇਸ ਲਈ ਉਹ ਇੱਕ ਡਰਾਮਾ ਕਰਦੇ ਨੇ ਵੀ ਅਸੀਂ ਸਾਰੇ ਜਿਹੜੇ ਧਰਮਾਂ ਦੇ ਲੋਕ ਨੇ, ਸਾਰੇ ਜਾਤਾਂ ਦੇ ਲੋਕ ਨੇ, ਉਹਨਾਂ ਨੂੰ ਇਕੱਠੇ ਕਰਕੇ ਚੱਲਦੇ ਆ। ਪਰ ਇਹ ਜਿਹੜੀ ਇੱਕ ਹੁੰਦੀ ਆ ਨਾ ਵੀ ਜਿਹੜੀ ਖੂਨ ਚ ਹੁੰਦੀ ਆ, ਅੱਗੇ ਚੀਜ਼ ਆ ਜਾਂਦੀ ਆ, ਉਹ ਬਾਰ-ਬਾਰ ਉਹੀ ਚੀਜ਼ ਅੱਗੇ ਆ ਰਹੀ ਆ। ਅਮਿਤ ਸ਼ਾਹ ਦਾ ਅੰਬੇਡਕਰ ਸਾਹਿਬ ਦੇ ਬਾਰੇ ਬਿਆਨ ਦੇਣਾ, ਤੇ ਤੁਸੀਂ ਇਹ ਦਲਿਤਾਂ ਨੂੰ ਪੁੱਛ ਕੇ ਦੇਖੋ, ਜਿਹੜੇ ਘੱਟ ਗਿਣਤੀ ਦੇ ਲੋਕ ਨੇ ਉਹਨਾਂ ਨੂੰ ਪੁੱਛ ਕੇ ਦੇਖੋ, ਜਿਹੜੇ ਮੁਸਲਿਮ ਭਾਈਚਾਰੇ ਦੇ ਹਾਂ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਬਾਬਾ ਸਾਹਿਬ ਤਾਂ ਆਪ ਉਹਨਾਂ ਲਈ ਪਰਮਾਤਮਾ ਹੀ ਨੇ ਕੋਈ ਸਮਾਂ ਹੁੰਦਾ ਸੀ ਜਿਹੜੀ ਮਨੂਵਾਦੀ ਸੋਚ ਸੀ ਤੇ ਉਹਨਾਂ ਨੇ ਜਿਹੜੇ ਦਲਿਤ ਭਾਈਚਾਰੇ ਦੇ ਲੋਕ ਸੀ ਜਾਂ ਕੋਈ ਮੁਸਲਿਮ ਭਾਈਚਾਰੇ ਦੇ ਲੋਕ ਸੀ, ਉਹਨਾਂ ਦੇ ਮੂੰਹ ਦੇ ਅੱਗੇ ਠੋਠਾ ਤੇ ਪਿੱਛੇ ਇੱਕ ਝਾੜੂ ਲਾਇਆ ਹੁੰਦਾ ਸੀ, ਤਾਂ ਕਿ ਜਿਹੜਾ ਕਈ ਵਾਰ ਥੁੱਕ ਨਿਕਲੇ ਉਹ ਠੁੱਠੇ 'ਚ ਹੀ ਪਏ ਤੇ ਜਿਹੜਾ ਝਾੜੂ ਆ ਪੈਰਾਂ ਦੇ ਨਿਸ਼ਾਨ ਤੱਕ ਨਾ ਦਿਖਣ ਉਹਨਾਂ ਨੂੰ।
ਪੂਜਦੇ ਉਹਨਾਂ ਨੂੰ, ਜੀ।
ਇਹ ਅੰਬੇਡਕਰ ਸਾਹਿਬ ਨੇ ਲੜਾਈ ਲੜੀ। ਅੱਜ ਇਹ ਦੇਸ਼ ਨੂੰ ਬੀਜੇਪੀ ਸਰਕਾਰ ਉਹੀ ਰਾਹਾਂ ਤੇ ਲੈ ਕੇ ਜਾਣਾ ਚਾਹੁੰਦੀ ਹੈ ਮਨੂਵਾਦੀ ਸਰਕਾਰ ਦੇ। ਅਸੀਂ ਉਹ ਹਰਗਿਜ਼ ਨਹੀਂ ਹੋਣ ਦੇਵਾਂਗੇ। ਅੱਜ ਪੰਜਾਬ ਦੀ ਗੱਲ ਕਰਦਾ ਮੈਂ ਤੁਹਾਨੂੰ, ਪੰਜਾਬ ਦੇ ਵਿੱਚ ਵਪਾਰੀ ਦੁਖੀ, ਕਿਸਾਨ ਬੀਜੇਪੀ ਤੋਂ ਦੁਖੀ, ਆਪਦੇ ਕਿਸਾਨ ਉਹਨਾਂ ਦੇ। ਇਹ ਦਲਜੀਤ ਦੋਸਾਂਝ ਨੂੰ ਮਿਲਣ ਦਾ ਸਮਾਂ ਦੇ ਸਕਦੇ ਨੇ ਤੇ ਬਾਲੀਵੁੱਡ ਦਾ ਜਿਹੜਾ ਉਹਨਾਂ ਕਪੂਰ ਫੈਮਿਲੀ ਆ ਉਹਨੂੰ ਮਿਲਣ ਦਾ ਸਮਾਂ ਦੇ ਸਕਦੇ ਨੇ, ਪਰ ਕਿਸਾਨ ਨੂੰ ਮਿਲਣ ਦੇ ਲਈ ਉਹਨਾਂ ਲਈ ਸਮਾਂ ਨਹੀਂ ਹੈ।
ਜੀ,
ਜਿਹੜੇ ਇਹਨਾਂ ਦੇ ਬਿਲਕੁਲ, ਜਿਹੜੇ ਇਹਨਾਂ ਦੇ ਕ੍ਰਿਸ਼ੀ ਦੇ ਮੰਤਰੀ ਨੇ ਜਿਹੜੇ, ਤੇ ਉਹਨਾਂ ਦਾ ਮੈਨੇ ਬਿਆਨ ਸੁਣਿਆ, ਉਹ ਕਹਿੰਦੇ ਵੀ ਅਸੀਂ ਕਿਸਾਨਾਂ ਦੇ ਨਾਲ ਡੈਲੀ ਉਹਨਾਂ ਦੇ ਡੈਲੀਗੇਸ਼ਨ ਦੇ ਨਾਲ ਸੌ ਸੌ ਬੰਦੇ ਨਾਲ ਅਸੀਂ ਮੀਟਿੰਗ ਕਰਨ ਨੂੰ ਤਿਆਰ ਹਾਂ।
ਲੜਾਈ ਲੜ ਰਿਹਾ ਮੌਤ ਦੀ,
ਪੂਰੇ ਤਾਂ ਪੰਜਾਬ ਕਹਿ ਰਿਹਾ ਵੀ ਸਾਡੇ ਨਾਲ ਮੀਟਿੰਗ ਕਰੋ, ਤੇ ਪੰਜਾਬ ਦਾ ਕਿਸਾਨ ਕਹਿ ਰਿਹਾ ਮੀਟਿੰਗ ਕਰੋ, ਉਹਨੂੰ ਗੱਲ ਨੂੰ ਅਣਗੌਲਿਆ ਜਾ ਰਿਹਾ। ਇਹ ਇੱਕ ਬੜਾ ਦੁਖਾਂਤ ਆ। ਅੱਜ ਕਾਂਗਰਸ ਪਾਰਟੀ ਰਾਹੁਲ ਗਾਂਧੀ ਸੰਵਿਧਾਨ ਨੂੰ ਬਚਾਉਣ ਦੇ ਲਈ, ਅੰਬੇਡਕਰ ਸਾਹਿਬ ਦੀ ਸੋਚ ਨੂੰ ਬਚਾਉਣ ਦੇ ਲਈ ਅੱਜ ਰੋਡ ਦੇ ਉੱਤੇ ਆ, ਅੱਜ ਧਰਨੇ ਦਿੱਤੇ ਜਾ ਰਹੇ ਨੇ। ਇਹ ਸਾਡਾ ਜਿਹੜਾ ਪ੍ਰੋਗਰਾਮ ਸੀ ਅੱਜ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਜ਼ਿਲ੍ਹੇ ਦੇ ਤੇ ਐਮਐਲਏ ਸਾਡੇ ਭਰਾ ਵੱਡੇ ਵੀਰ ਵੀਰ ਕਾਲਾ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਇੱਕ ਪ੍ਰੋਗਰਾਮ ਲਿਖਿਆ ਗਿਆ ਸੀਗਾ। ਸਾਡੇ ਬਲਾਕ ਦੇ ਤੁਹਾਡੇ ਮਹਿਲ ਕਲਾਂ ਹਲਕੇ ਦੇ ਦੋਨੇ ਪ੍ਰਧਾਨ ਨੇ ਜਸਮੇਲ ਬੜੀ ਜੀ ਤੇ ਸ਼ੰਮੀ ਜੀ, ਤੇ ਅੱਜ ਸਾਡਾ ਸਾਰਾ ਇੱਕ ਵੱਡਾ ਇਕੱਠ ਹੋ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਵੀ ਮਿਲੀ ਹੈ ਇਸ ਦੇ ਨਾਲ। ਤੇ ਅਸੀਂ ਇੱਕ ਗੱਲ ਕਹਿ ਦੇਣਾ ਚਾਹੁੰਦੇ ਹਾਂ ਇਹਨੂੰ ਬੀਜੇਪੀ ਵਾਲਿਆਂ ਨੂੰ, ਇਹ ਗੱਲ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਇਹਨਾਂ ਦੇ ਘਰਾਂ ਘਰਾਂ ਦਾ ਵੀ ਘਿਰਾਓ ਕਰਨਾ ਪਿਆ ਤੇ ਕਰਾਂਗੇ। ਅਸੀਂ ਅਮਿਤ ਸ਼ਾਹ ਤੋਂ ਅਸਤੀਫਾ ਮੰਗਦੇ ਹਾਂ, ਅਮਿਤ ਸ਼ਾਹ ਨੂੰ ਮਾਫੀ ਮੰਗਣੀ ਚਾਹੀਦੀ ਹੈ। ਪੂਰੇ ਬੀਜੇਪੀ ਸਰਕਾਰ ਇਸ ਗੱਲ ਦੇ ਲਈ ਅਸੀਂ ਕਹਿੰਦੇ ਹਾਂ ਸ਼ੇਮ ਔਨ ਬੀਜੇਪੀ ਸਰਕਾਰ।
ਜੀ, ਤੁਹਾਨੂੰ ਕੀ ਲੱਗਦਾ ਕਿ ਜਿਹੜਾ ਆਰਐਸ ਦਾ ਇੱਕ ਏਜੰਡਾ ਹੈਗਾ, ਉਹ ਮਾਈਂਡ ਸੈੱਟ ਹੋਏ ਹੋਏ ਨੇ ਸਾਰੇ ਹੀ ਆਗੂਆਂ ਦੇ ਕਿ ਕਦੇ ਇੱਕ ਚੋਣ ਇੱਕ ਰਾਸ਼ਟਰ ਦੀ ਗੱਲ ਆ ਜਾਂਦੀ ਹੈ, ਕਦੇ ਇੱਕ ਦੇਸ਼ ਦੀ ਗੱਲ ਆ ਜਾਂਦੀ ਹੈ, ਕੀ ਚਾਹੁੰਦੇ ਕੀ ਆ?
ਦੇਖੋ, ਇਹਨਾਂ ਨੇ ਪਿਛਲੀ ਵਾਰ ਬੜਾ ਦੁਖਾਂਤ ਹੈ, ਪਿਛਲੀ ਵਾਰ ਐਮਪੀ ਇਲੈਕਸ਼ਨਾਂ ਤੋਂ ਪਹਿਲਾਂ ਇੱਕ ਨਾਅਰਾ ਦਿੱਤਾ ਵੀ ਅਸੀਂ ਸੰਵਿਧਾਨ ਨੂੰ ਚਾਰ ਸੌ ਪਾਰ, ਅਸੀਂ ਸੰਵਿਧਾਨ ਨੂੰ ਤੋੜ ਕੇ ਨਵਾਂ ਬਣਾ ਦਾਂਗੇ।
ਜੀ ਜੀ
ਇਹ ਸੰਵਿਧਾਨ ਅੰਬੇਡਕਰ ਸਾਹਿਬ ਨੇ ਬਹੁਤ ਅੱਖਾਂ ਦੁਖਣ ਲੱਗ ਗਈਆਂ, ਆਪਣੀ ਸਿਹਤ ਖਰਾਬ ਕੀਤੀ ਤੇ ਉਸ ਤਰੀਕੇ ਦੇ ਨਾਲ ਲਿਖਿਆ ਹੋਇਆ, ਠੀਕ ਆ।
ਜੀ ਜੀ।
ਤੇ ਇਹ ਸੰਵਿਧਾਨ ਇੰਨੀ ਜਲਦੀ ਤਾਂ ਇਹ ਲਵੇ ਤਵੇ ਵੀ ਨਹੀਂ, ਸੋਚ ਵੀ ਨਹੀਂ ਸਕਦੇ ਵੀ ਇਹ ਤੋੜ ਦੇਣਗੇ। ਤੇ ਉਹੀ ਚੀਜ਼ ਜਿਹੜੀ ਇਹਨਾਂ ਨੇ ਇੱਕ ਇੱਕ ਚੁੰਡੀ ਵੱਢ ਕੇ ਦੇਖੀ ਭਾਰਤ ਦੇ ਉੱਤੇ, ਇੱਕ ਚੁੰਡੀ ਵੱਢ ਕੇ ਦੇਖੀ ਵੀ ਸ਼ਾਇਦ ਕਿਤੇ ਸਾਡੇ ਨਾਲ ਲੋਕ ਹੈਗੇ ਨੇ। ਦੇਖੋ, ਇੱਕ ਇਹ ਕਹਿੰਦੇ ਨੇ ਵੀ ਹਿੰਦੂ ਖਤਰੇ ਮੇ ਹੈ। ਜਦੋਂ ਕਾਂਗਰਸ ਦੀ ਸਰਕਾਰ ਸੀ, ਮੁਸਲਿਮ ਸਾਡੇ ਰਾਸ਼ਟਰਪਤੀ ਸੀਗੇ ਤੇ ਮਨਮੋਹਨ ਸਿੰਘ ਜੀ ਸਾਡੇ ਪ੍ਰਧਾਨ ਮੰਤਰੀ ਸੀਗੇ, ਸਿੱਖ ਚਿਹਰਾ, ਤੇ ਸਾਡੇ ਜਿਹੜੇ ਪੰਜਾਬ ਦੇ ਜਿਹੜੇ ਸਾਡੇ ਜਿਹੜੇ ਹਿੰਦੁਸਤਾਨ ਦੇ ਜਿਹੜੇ ਸਰਕਾਰ ਸੀ ਉਹ ਉਹ ਹਿੰਦੂ ਜਿਹੜੇ ਲੋਕ ਚਲਾ ਰਹੇ ਸੀ, ਉਦੋਂ ਹਿੰਦੂ ਖਤਰੇ 'ਚ ਨਹੀਂ ਸੀ।
ਜੀ ਜੀ।
ਅੱਜ ਜਦੋਂ ਇੱਕ ਨਿਰੋਲ ਹਿੰਦੂ ਸੋਚ ਦੀ ਸਰਕਾਰ ਬਣੀ ਹੋਈ ਆ, ਆਰਐਸਐਸ ਦੀ ਸਰਕਾਰ ਬਣੀ ਹੋਈ ਆ, ਤੇ ਇਹਨਾਂ ਨੂੰ ਅੱਜ ਕਿਉਂ ਲੱਗਦਾ ਵੀ ਹਿੰਦੂ ਖਤਰੇ 'ਚ ਆ?
ਅੱਜ
ਇਹ ਸਿਰਫ ਇੱਕ ਡਰਾਮਾ, ਸਿਰਫ ਪੂੰਜੀਪਤੀਆਂ ਨੂੰ ਫਾਇਦਾ ਪਹੁੰਚਾਉਣ ਦੀ ਇੱਕ ਗੱਲਬਾਤ ਆ। ਜਿਹੜੇ ਕੋਈ ਦਸ ਪੰਦਰਾਂ ਪਰਿਵਾਰ ਨੇ, ਇਹ ਉਹਨਾਂ ਦੀ ਕਠਪੁਤਲੀ ਬਣੇ ਹੋਏ ਨੇ। ਇਹ ਜਿਵੇਂ ਤਰੀਕੇ ਨਾਲ ਚਲਾਉਂਦੇ ਨੇ ਉਸ ਤਰੀਕੇ ਨਾਲ ਚੱਲ ਜਾਂਦੇ ਨੇ, ਬਿਨਾਂ ਲੋੜ ਦੀ ਇਹ ਗੱਲਾਂ ਕਰਦੇ ਨੇ। ਜਦੋਂ ਜੀਐਸਟੀ ਲਗਾਤੀ ਵਪਾਰੀਆਂ ਨੂੰ ਪੁੱਛੇ ਬਿਨਾਂ, ਕਿਸਾਨਾਂ ਦੇ ਕਾਨੂੰਨ ਬਣਾਤੇ ਕਿਸਾਨਾਂ ਨੂੰ ਪੁੱਛੇ ਬਿਨਾਂ, ਸੰਵਿਧਾਨ ਦੇ ਵਿੱਚ ਚੇਂਜ ਕਰਨਾ ਚਾਹੁੰਦੇ ਨੇ ਸੰਵਿਧਾਨ ਦੇ ਲੋਕਾਂ ਨੂੰ ਪੁੱਛੇ ਬਿਨਾਂ, ਹਿੰਦੁਸਤਾਨ ਦੇ ਲੋਕਾਂ ਨੂੰ ਪੁੱਛੇ ਬਿਨਾਂ। ਇਹ ਕਿਸ ਤਰੀਕੇ ਦਾ ਲੋਕਤੰਤਰ ਆ? ਇਹ ਇੱਕ ਡਰਾਮਾ ਕਰਦੇ ਨੇ, ਇਹ ਤਾਨਾਸ਼ਾਹੀ ਰਾਜ ਲਿਆਣਾ ਲਿਆਉਣਾ ਚਾਹੁੰਦੇ ਨੇ ਤੇ ਹਿੰਦੂ ਭਾਰਤ ਇਸ ਗੱਲ ਨੂੰ ਕਦੀ ਬਰਦਾਸ਼ਤ ਨਹੀਂ ਕਰੇਗਾ। ਖਾਸ ਕਰਕੇ ਪੰਜਾਬ ਤੋਂ ਜਿਹੜਾ ਇੱਕ ਤੂਫਾਨ ਉੱਠਦਾ ਤੇ ਹਿੰਦੂ ਜਿਹੜਾ ਇਹਨਾਂ ਦਾ ਆਪਣਾ ਦਿੱਲੀ ਵਾਲਿਆਂ ਦਾ ਜਿਹੜਾ ਇੱਕ ਸਟੇਜ ਆ, ਜਿਹੜੀ ਇੱਕ ਕੁਰਸੀ ਆ, ਉਹ ਹਿਲਾ ਦਿੰਦਾ ਤੂਫਾਨ ਜਿਹੜਾ ਪੰਜਾਬ ਤੋਂ ਉੱਠਦਾ।
ਜੀ, ਦਲਿਤ ਸਮਾਜ ਦੀ ਬਹੁਤ ਵੱਡੀ ਵੋਟ ਬੈਂਕ ਆ, ਪਰ ਦੂਸਰੀਆਂ ਰਾਜਨੀਤਿਕ ਧਿਰਾਂ ਨੇ ਜਿਹੜੀਆਂ ਬੋਲਣ ਲਈ ਤਿਆਰ ਨਹੀਂ। ਆਮ ਆਦਮੀ ਪਾਰਟੀ ਦਾ ਤਾਂ ਇੱਕ ਬਿਆਨ ਤੱਕ ਇਸ ਪੂਰੇ ਗੱਲਬਾਤ ਦੇ ਉੱਤੇ ਨਹੀਂ।
ਦੇਖੋ, ਆਮ ਆਦਮੀ ਪਾਰਟੀ ਦਾ ਇਨਕਲਾਬ ਲੈ ਕੇ ਆਏ ਸੀਗੇ, ਇਹ ਕਹਿੰਦੇ ਸੀ ਅਸੀਂ ਇਨਕਲਾਬ ਦੇ ਨਾਂ ਦੇ ਉੱਤੇ ਵੋਟਾਂ ਪਈਆਂ ਸੀ। ਇਨਕਲਾਬ ਤਾਂ ਕੀ ਆਣਾ ਸੀ? ਹਾਂ, ਜਿਹੜੀਆਂ ਬੁਰੀਆਂ ਚੀਜ਼ਾਂ ਨੇ ਉਹਨਾਂ ਦੇ ਵਿੱਚ ਇਨਕਲਾਬ ਜ਼ਰੂਰ ਆਇਆ।
ਜੀ।
ਜਦੋਂ ਆਪਾਂ ਦੇਖਦੇ ਹਾਂ ਨਸ਼ਾ ਵੱਧ ਗਿਆ, ਨਸ਼ੇ ਨਸ਼ੇ 'ਚ ਇੰਨਾ ਕਿ ਇਨਕਲਾਬ ਆ ਗਿਆ, ਘਰ ਘਰ ਨਸ਼ਾ ਵਿਕਣਾ ਸ਼ੁਰੂ ਹੋ ਗਿਆ। ਠੀਕ ਹੈ, ਜੇ ਮੈਂ ਗੱਲ ਕਰਾਂ, ਜੇ ਗੁੰਡਾਗਰਦੀ ਦੀ ਗੱਲ ਕਰਾਂ ਤੇ ਗੁੰਡਾਗਰਦੀ ਦੇ ਵਿੱਚ ਇੰਨਾ ਇਨਕਲਾਬ ਆ ਗਿਆ ਤੇ ਰਾਤ ਨੂੰ ਸਾਨੂੰ ਛੇ ਵਜੇ ਜੇ ਕੋਈ ਪਰਿਵਾਰ ਦਾ ਮੈਂਬਰ ਬਾਹਰ ਤੋਂ ਬਾਹਰ ਹੋਵੇ, ਡਰ ਲੱਗਣ ਲੱਗ ਜਾਂਦਾ ਕਿਤੇ ਕੋਈ ਤੋਂ ਛੁਰਾ ਨਾ ਮਾਰ ਦੇ, ਕਿਤੇ ਕੋਈ ਚੈਨ ਖੋਹ ਕੇ ਨਾ ਲੈ ਜੇ। ਤੇ ਇਨਕਲਾਬ ਇਹਨਾਂ ਦੇ ਜਿਹੜਾ ਕਿਸਾਨੀ ਦੇ ਸਿਸਟਮ ਦੇ ਵਿੱਚ ਇਹਨਾਂ ਦਾ, ਅੱਜ ਸਾਡੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ ਤੇ ਇਹ ਵੀ ਇਨਕਲਾਬ, ਪੁੱਠਾ ਇਨਕਲਾਬ, ਠੀਕ ਆ। ਤੇ ਅੱਜ ਵਪਾਰੀ ਵਰਗ ਦੁਖੀ।
ਅੱਛਾ, ਇੱਕ ਧਰਮਵੀਰ ਗਾਂਧੀ ਜੀ ਨੇ, ਲਾਸਟ ਸਵਾਲ ਆ, ਧਰਮਵੀਰ ਗਾਂਧੀ ਜੀ ਨੇ ਇੱਕ ਪੋਸਟ ਸ਼ੇਅਰ ਕੀਤੀ ਆ, ਪ੍ਰਗਟ ਸਿੰਘ ਸਤੌਜ ਜਿਹੜੇ ਕੌਮੀ ਅਵਾਰਡ ਜੇਤੂ ਨੇ, ਉਹਨਾਂ ਨੇ ਇੱਕ ਪੋਸਟ ਸ਼ੇਅਰ ਕੀਤੀ ਆ ਕਿ ਸਤੌਜ ਪਿੰਡ ਦੇ ਵਿੱਚ ਸੱਤ ਵਜੇ ਤੋਂ ਬਾਅਦ ਨਿਕਲਣਾ ਔਖਾ।
ਦੇਖੋ, ਮੈਂ ਗੱਲ ਕਰਦਾ ਸਤੌਜ ਸਾਹਿਬ, ਮਹਾਰਾਜਾ ਸਤੌਜ, ਹਾਂ, ਉਹਨਾਂ ਦਾ ਪਿੰਡ ਆ ਭਗਵੰਤ ਮਾਨ ਦਾ, ਤੇ ਉਹਨੂੰ ਖਿਤਾਬ ਮਹਾਰਾਜਾ ਦਾ ਇਸ ਲਈ ਦਿੱਤਾ ਗਿਆ ਕਿਉਂਕਿ ਉਹਨੇ ਬੁਰੀਆਂ ਜਿਹੜੀਆਂ, ਇੱਕ ਤਾਂ ਮਹਾਰਾਜਾ ਹੁੰਦੇ ਚੰਗੇ ਕੰਮ ਕਰਦੇ ਸੀਗੇ ਇੱਕ ਉਹ ਇੱਕ ਭਗਵੰਤ ਮਾਨ ਇੱਕ ਇਹੋ ਜਿਹਾ ਮੁੱਖ ਮੰਤਰੀ ਹੋਊਗਾ, ਇਤਿਹਾਸ ਦੇ ਵਿੱਚ ਇਹਦਾ ਨਾਮ ਦਰਜ ਹੋਣਾ, ਪੰਜਾਬ ਨੂੰ ਕਰਜ਼ਾ ਲੈ ਲੈ ਕੇ ਨੇ ਡੁਬੋਤਾ, ਕਰਜ਼ੇ ਦੀ ਸਰਕਾਰ ਲਵੇ ਮਿਆਦ ਖਤਮ ਹੋ ਗਈ ਪਹਿਲਾ ਮੁੱਖ ਮੰਤਰੀ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ।
ਹਾਂ, ਉਹਨਾਂ ਦਾ ਪਿੰਡ ਹੈ। ਜੀ, ਜੀ।
ਤੇ ਇਹਨੇ ਪਰਮਿਸ਼ਨ ਮੰਗੀ ਵੀ ਮੈਨੂੰ ਹੋਰ ਕਰਜ਼ਾ ਲਿੱਤਾ ਦਿੱਤਾ ਜਾਵੇ ਸੈਂਟਰ ਸਰਕਾਰ ਤੋਂ, ਵਰਲਡ ਬੈਂਕ ਤੋਂ ਕਰਜ਼ਾ ਲੈਣ ਨੂੰ ਤਿਆਰ ਆ। ਤੇ ਮੈਂ ਗੱਲ ਕਰਨਾ ਚਾਹੁੰਦਾ, ਗੁੰਡਾਗਰਦੀ ਤਾਂ ਪੂਰੇ ਪੰਜਾਬ 'ਚ ਹੀ ਆ ਭਰਾ, ਆਪਾਂ ਡਰਦੇ ਆ ਆਪਣੀ ਗਲੀ ਤੋਂ ਬਾਹਰ ਨਿਕਲਦੇ ਹੋ ਤਾਂ ਸਤੌਜ ਦੀ ਗੱਲ ਕਰ ਰਹੇ ਹੋ ਤੁਸੀਂ।
ਉਹਦਾ ਪਿੰਡ ਆ ਜੀ ਮੁੱਖ ਮੰਤਰੀ ਦਾ, ਜਦੋਂ ਉਹ ਸੇਫ ਨਹੀਂ।
ਹਾਂ ਹਾਂ, ਬਿਲਕੁਲ ਸੇਫ ਨਹੀਂ, ਉਹਦਾ ਬੁਰਾ ਹਾਲ ਆ। ਤੇ ਮੈਂ ਮੁੱਖ ਮੰਤਰੀ ਦਾ ਡਰ ਲੱਗਦਾ, ਮੁੱਖ ਮੰਤਰੀ ਨੂੰ ਪਹਿਲਾਂ ਕਹਿੰਦਾ ਸੀ ਤੁਸੀਂ ਇੰਨੀ ਸਿਕਿਉਰਿਟੀ ਲਈ ਫਿਰਦੇ ਜਾਂਦੇ ਹੋ, ਜੇ ਤੁਸੀਂ ਘੁੰਮ ਫਿਰ ਨਹੀਂ ਸਕਦੇ ਤੇ ਆਪਣੀਆਂ ਮੁਰਗੀ ਫਾਰਮ ਖੋਲ ਲਓ ਜਾਂ ਫਿਰ ਧੂਰੀ ਦੇ ਇੱਥੇ ਆ ਕੇ ਦੇਖੋ ਮੇਲੇ ਦੇ ਵਿੱਚ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਤੁਸੀਂ ਰਿਕਾਰਡ ਕਢਵਾਓ, ਪੁਰਾਣੇ ਜਿਹੜੇ ਮੁੱਖ ਮੰਤਰੀ ਰਹੇ ਨੇ ਉਹਨਾਂ ਤੋਂ ਵੀ ਵੱਧ ਸਿਕਿਉਰਿਟੀ ਇਹਦੇ ਲਵੇ ਤੇ ਪਰਿਵਾਰ ਦੇ ਲਵੇ।
ਜੀ
ਜਿਨ੍ਹਾਂ ਨੂੰ ਸਿਕਿਉਰਿਟੀ ਦੀ ਲੋੜ ਸੀ, ਮੂਸੇਵਾਲਾ ਸਾਹਿਬ ਨੂੰ ਸਿਕਿਉਰਿਟੀ ਦੀ ਲੋੜ ਸੀ, ਉਹਨਾਂ ਤੋਂ ਸਿਕਿਉਰਿਟੀ ਵਾਪਸ ਲੈ ਕੇ ਜਨਤਕ ਕਰ ਦਿੱਤੀ ਗਈ, ਇਸ ਨੇ ਤੇ ਸਿਕਿਉਰਿਟੀ ਵਾਪਸ ਲੈ ਲਈ ਤੇ ਕਾਤਲ ਆ ਆਮ ਆਦਮੀ ਸਰਕਾਰ, ਕਾਤਲ ਆ ਤੇ ਰੋਜ਼ ਧਰਨੇ ਤੇ ਬੈਠਦੇ ਨੇ, ਡੱਲੇਵਾਲ ਸਾਹਿਬ ਧਰਨੇ ਤੇ ਬੈਠੇ ਨੇ।
ਜੀ।
ਇੱਕ ਪੰਜਾਬ ਸਰਕਾਰ ਦਾ ਰੋਲ ਬਣਦਾ ਸੈਂਟਰ ਸਰਕਾਰ ਨਾਲ ਤਾਲਮੇਲ ਕਰਕੇ ਸਾਡੇ ਕਿਸਾਨਾਂ ਦੀਆਂ ਜਿਹੜੀਆਂ ਇੱਕ ਮੰਗਾਂ ਨੇ ਉਹਨਾਂ ਨੂੰ ਮੀਟਿੰਗ ਦੇ ਜ਼ਰੀਏ ਹੱਲ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਜਿਹਦੇ ਵਿੱਚ ਪੰਜਾਬ ਸਰਕਾਰ ਫੇਲ ਆ, ਹਰ ਫਰੰਟ ਤੇ ਪੰਜਾਬ ਸਰਕਾਰ ਫੇਲ ਆ। ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਵੇਂ ਹਨੇਰੀ ਆਈ ਸੀ ਇੱਕ ਬਦਲਾਅ ਦੀ, ਤੇ ਉਹ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਖੜਨਗੇ। ਤੇ ਮੈਂ ਕਹਿਣਾ ਚਾਹੁੰਦਾ, ਮਹਿਲ ਕਲਾਂ ਹਲਕੇ ਦੀ ਗੱਲ ਕਰਦਾ, ਕੋਈ ਵਿਕਾਸ ਦੀ ਗੱਲਬਾਤ ਨਹੀਂ ਉਰੇ, ਕੋਈ ਮਿਊਨਿਸਪਲ ਕਾਰਪੋਰੇਸ਼ਨ ਨਹੀਂ, ਕੋਈ ਕਾਲਜ ਨਹੀਂ, ਕੋਈ ਸਕੂਲ ਨਹੀਂ, ਕੋਈ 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 ਸਿਸਟਮ ਵਿਕਾਸ ਦਾ ਕੋਈ ਹੈ ਹੀ ਨਹੀਂ। ਉਸ ਤੋਂ ਬਾਅਦ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਵੀ ਜਿਹੜੇ ਦੇਖੋ ਇਹ ਮਹਿਲ ਕਲਾਂ ਹਲਕਾ ਇੱਕ ਜੁਝਾਰੂ ਲੋਕਾਂ ਦਾ ਹਲਕਾ, ਇੱਕ ਕ੍ਰਾਂਤੀਕਾਰੀ ਲੋਕਾਂ ਦਾ ਹਲਕਾ, ਇੱਕ ਜਜ਼ਬੇ ਵਾਲੇ ਲੋਕਾਂ ਦਾ ਹਲਕਾ, ਤੇ ਇਸ ਤਰੀਕੇ ਦਾ ਹੀ ਉਹਨਾਂ ਨੂੰ ਐਮਐਲਏ ਚਾਹੀਦਾ। ਤੇ ਐਮਐਲਏ ਸਾਡਾ ਮਹਿਲ ਕਲਾਂ ਦਾ ਕੁਲਵੰਤ ਪੰਡੋਰੀ ਕਮਜ਼ੋਰ ਆ, ਕਮਜ਼ੋਰ ਇਨਸਾਨ ਆ, ਉਹਦੀ ਸਰਕਾਰ ਦੇ ਵਿੱਚ ਚੱਲਦੀ ਨਹੀਂ, ਉਹਦੀ ਪਕੜ ਨਹੀਂ ਹੈ ਅਫਸਰਾਂ ਦੇ ਉੱਤੇ, ਉਹਦੇ ਹਲਕੇ ਦੇ ਵਿੱਚ ਪਕੜ ਨਹੀਂ ਹੈ, ਤਾਂ ਕਿ ਤਾਂ ਹੀ ਤਾਂ ਕੰਮ ਨਹੀਂ ਹੁੰਦੇ ਜੀ।
ਜੀ।
ਅੱਜ ਲੋਕ ਬਹੁਤ ਪਰੇਸ਼ਾਨ ਨੇ ਇਹਨਾਂ ਤੋਂ। ਆਪਣੇ ਸਰਪੰਚ ਬਣ ਗਏ, ਸਰਪੰਚਾਂ ਨੂੰ ਹਲੇ ਤੱਕ ਰਿਕਾਰਡ ਨਹੀਂ ਦਿੱਤੇ ਗਏ, ਸਰਪੰਚ ਪੰਚਾਇਤਾਂ ਦੁਖੀ ਹੋ ਰਹੀਆਂ ਨੇ, ਰੋਜ਼ ਸਾਡੇ ਲਵੇ ਫੋਨ ਆਉਂਦੇ ਨੇ। ਇਸ ਦੇ ਲਈ ਵੀ ਇੱਕ ਬੜੀ ਜਲਦੀ ਅਸੀਂ ਇੱਕ ਪ੍ਰੋਟੈਸਟ ਰੱਖਾਂਗੇ ਸਾਰੇ ਸਰਪੰਚਾਂ ਨੂੰ ਨਾਲ ਲੈ ਕੇ, ਤਾਂ ਕਿ ਪਿੰਡਾਂ ਦਾ ਜਿਹੜਾ ਕੰਮ ਰੁਕੇ ਹੋਏ ਨੇ ਉਹ ਕੰਮ ਹੋਣੇ ਸ਼ੁਰੂ ਹੋਣ ਜੀ।
ਧੰਨਵਾਦ ਜੀ।
ਜੀ ਜੀ ਸੋ ਇਹ ਸਨ ਬੰਨੀ ਖਹਿਰਾ ਜੀ, ਜਿਨ੍ਹਾਂ ਨੇ ਬਹੁਤ ਸੋਹਣੇ ਵਿਚਾਰ ਰੱਖੇ ਆ। ਸੋ ਦੱਸ ਦਈਏ ਕਿ ਕੇਂਦਰ ਲਗਾਤਾਰ ਦਬਾਅ ਬਣਾ ਰਹੀ ਹੈ ਵੱਖ-ਵੱਖ ਸੂਬਿਆਂ ਦੇ ਉੱਤੇ ਕਿ ਕੌਮੀ ਖੇਤੀ ਖਰੜਾ ਜਿਹੜਾ ਉਹ ਪਾਸ ਕੀਤਾ ਜਾਵੇ। ਇਸ ਦੇ ਨਾਲ ਹੀ ਸੰਵਿਧਾਨ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸਾਰਾ ਦੇਸ਼ ਆ ਜਿਹੜਾ ਉਹ ਸੰਵਿਧਾਨ ਦੇ ਅਨੁਸਾਰ ਚੱਲਦਾ, ਪਰ ਕੇਂਦਰ ਸਰਕਾਰ ਭੰਗ ਕਰਨ ਦੇ ਉੱਤੇ ਲੱਗੀ ਹੋਈ ਹੈ। ਮੈਂ ਪਾਲੀ ਕੇ ਦਿਓ ਜਾ ਧੰਨਵਾਦ।